ਨੈਕਸਟ ਇੱਕ ਬੜਾ ਇੰਪੋਰਟੈਂਟ ਟੌਪਿਕ ਹੈ ਜਿਹਨੂੰ ਆਪਾਂ ਕਹਿੰਦੇ ਆ Shifting ਤੇ Rotation of PPC। Rotation ਤੇ Shifting ਮਤਲਬ ਸਮਝਿਓ ਦੇਸੀ ਲੈਂਗੁਏਜ। ਦੇਖੋ, ਮੈਂ ਆਪਣੀ ਬਾਂਹ ਨੂੰ ਇੱਥੇ ਰੱਖਿਆ, ਠੀਕ, ਇੱਥੋਂ ਚੁੱਕ ਕੇ ਜੇ ਮੈਂ ਸਾਈਡ ਤੇ ਕਰ ਦਵਾਂ, ਇਹ ਹੋ ਗਈ Shifting। ਇੱਥੇ ਆ, ਇੱਥੋਂ ਉਠਾ ਕੇ ਮੈਂ ਇੱਧਰਲੇ ਪਾਸੇ ਕਰਤੀ, Shifting ਹੈ। ਇੱਥੇ ਹੁਣ ਪਈ ਹੈ, ਜੇ ਮੈਂ ਸਿਰਫ ਐਵੇਂ ਇੱਥੋਂ ਚੁੱਕ ਕੇ ਮੈਂ ਐ ਕਰਾਂ ਜਾਂ ਮੈਂ ਐ ਕਰਾਂ, ਇਹ Rotation ਹੈ। ਫਰਕ ਕੀ ਹੈ? ਦੁਬਾਰਾ ਦੇਖਿਓ। ਜਦੋਂ ਮੈਂ Shifting ਕੀਤੀ ਸੀ ਤਾਂ ਪੂਰਾ ਦਾ ਪੂਰਾ ਬਾਂਹ ਲਾ ਲਓ ਵੀ ਪੂਰੀ ਕਰਵ, ਪੂਰੀ ਲਾਈਨ ਚੁੱਕ ਕੇ ਸਾਈਡ ਤੇ ਕਰਤੀ। Rotation 'ਚ ਕਿਆ ਹੈ? ਇੱਕ ਪੁਆਇੰਟ ਖੜਾ, ਇੱਕ ਪੁਆਇੰਟ ਨਾਲ ਚਿਪਕਿਆ ਪਿਆ, ਪਰ ਦੂਸਰਾ ਪੁਆਇੰਟ ਮੂਵ ਕਰਦਾ, ਇਹਨੂੰ Rotation ਬੋਲਦੇ ਆ। ਫਰਕ ਸਮਝ ਆਇਆ? ਇੱਧਰ ਦੇਖਿਓ ਫਰਕ ਰੋਟੇਸ਼ਨ ਤੇ Shifting। ਦੇਖੋ, Shifting ਦਾ ਇੱਕ ਕਾਰਨ ਕੀ ਹੈ? ਮੇਨਲੀ ਇੱਕ ਆਹੀ ਮੇਨ ਕਾਰਨ ਹੈ, ਜਦੋਂ ਰਿਸੋਰਸਸ ਚੇਂਜ ਹੋਣਗੇ, ਜਦੋਂ ਰਿਸੋਰਸਸ ਵਧਣਗੇ ਜਾਂ ਰਿਸੋਰਸਸ ਘਟਣਗੇ। ਓਬਵੀਅਸਲੀ ਜਦੋਂ ਰਿਸੋਰਸਸ ਵਧਣਗੇ ਤਾਂ ਕੀ ਹੋਊਗਾ? ਤਾਂ PPC ਤੁਹਾਡੀ ਰਾਈਟ ਸਾਈਡ ਨੂੰ ਸ਼ਿਫਟ ਕਰ ਜਾਏਗੀ। ਪਹਿਲਾਂ PPC ਪੁਰਾਣੇ ਵਾਲੀ ਲੈਫਟ ਤੇ ਹੈ, ਨਵੇਂ ਵਾਲੀ ਰਾਈਟ ਸਾਈਡ ਤੇ ਹੈ, ਠੀਕ ਹੈ। ਇੱਥੇ ਆਪਾਂ ਸ਼ੋਅ ਵੀ ਕਰ ਦਿੰਦੇ ਆ, ਗਿਵਨ ਰਿਸੋਰਸਸ ਨਾਲ, ਪੁਰਾਣੇ ਵਾਲੇ ਰਿਸੋਰਸਸ ਨਾਲ PPC ਇੱਥੇ ਹੈ, ਇਨਕਰੀਜ਼ਡ ਰਿਸੋਰਸਸ, ਨਵੇਂ ਵਾਲੇ ਰਿਸੋਰਸਸ ਨਾਲ ਜੋ ਜ਼ਿਆਦਾ ਨੇ ਉਹ ਇੱਥੇ ਹੈ, ਠੀਕ। ਔਨ the other hand, ਜੇ ਰਿਸੋਰਸਸ ਘਟ ਗਏ ਤਾਂ PPC left side ਨੂੰ ਸ਼ਿਫਟ ਮਾਰੇਗੀ। ਜਿਹੜੀ PPC ਇੱਥੇ ਹੁੰਦੀ ਸੀਗੀ, ਉਹ ਇੱਥੇ ਆ ਗਈ ਹੈ, ਠੀਕ। ਹੁਣ ਪੇਪਰ 'ਚ ਕੁਐਸਚਨ ਕਿਵੇਂ ਆਏਗਾ? CBSE ਨੂੰ ਤਾਂ ਮੋਸਟ ਇੰਪੋਰਟੈਂਟ ਕੁਐਸਚਨ ਹੈ ਇਹਦਾ ਆਂਦਾ ਹੁੰਦਾ, ਪਰ ਤੁਹਾਨੂੰ ਇੰਨੇ ਸੌਖੇ ਨਹੀਂ ਕਹਿਣਗੇ ਉਹ ਕਿ ਰਿਸੋਰਸਸ ਘਟ ਗਏ ਜਾਂ ਵੱਧ ਗਏ। ਉਹ ਚਲਾਕੀਆਂ ਖੇਡਦੇ ਨੇ ਐਗਜ਼ਾਮਪਲਾਂ ਦੇ ਕੇ। ਜਿਵੇਂ ਕਿ ਅਗਰ ਉਹ ਐਗਜ਼ਾਮਪਲ ਦੇਣ ਵੀ ਕਿਸੇ ਇਲਾਕੇ ਭੂਚਾਲ ਆ ਗਿਆ ਤੇ ਲੋਕਾਂ ਦਾ ਬਹੁਤ ਸਮਾਨ ਖਰਾਬ ਹੋ ਗਿਆ, ਕਈ ਲੋਕਾਂ ਦੀ ਵਿਚਾਰਿਆਂ ਦੀ ਡੈਥ ਵੀ ਹੋ ਗਈ, ਬਹੁਤ ਨੁਕਸਾਨ ਹੋਇਆ, ਤਾਂ ਇਸ ਟਾਈਮ ਦੱਸੋ ਉਸ ਇਲਾਕੇ ਦੀ PPC 'ਚ ਕੀ ਇਫੈਕਟ ਪਿਆ? ਉਹ PPC shift ਹੋਈ ਕਿ ਨਹੀਂ ਹੋਈ? ਅਗਰ ਸ਼ਿਫਟ ਹੋਈ ਤਾਂ ਕਿੱਧਰਲੇ ਪਾਸੇ ਸ਼ਿਫਟ ਹੋਈ? ਰਾਈਟ ਸਾਈਡ ਨੂੰ ਸ਼ਿਫਟ ਹੋਈ ਕਿ ਲੈਫਟ ਸਾਈਡ ਨੂੰ ਸ਼ਿਫਟ ਹੋਈ? ਤੁਸੀਂ ਇਹ ਆਨਸਰ ਦੇਣਾ। ਪਹਿਲਾਂ ਸਭ ਤੋਂ ਤਾਂ ਇਹ ਸੋਚਣਾ ਹੈ ਕਿ ਜਦੋਂ ਨੁਕਸਾਨ ਹੋਇਆ ਤਾਂ ਰਿਸੋਰਸਸ ਘਟਣਗੇ ਕਿ ਵਧਣਗੇ? ਇੱਥੇ ਇੱਕ ਪੁਆਇੰਟ ਆਰਾਮ ਨਾਲ ਸਮਝਣਾ, ਰਿਸੋਰਸਸ ਹੁੰਦੇ ਨੇ ਦੋ ਤਰ੍ਹਾਂ ਦੇ, ਇੱਕ ਹੁੰਦੇ ਨੇ ਹਿਊਮਨ ਰਿਸੋਰਸ, ਇੱਕ ਹੁੰਦੇ ਨੇ ਫਿਜ਼ੀਕਲ ਰਿਸੋਰਸ। ਹਿਊਮਨ ਰਿਸੋਰਸ ਬੰਦੇ ਜਿਹੜੇ ਸਕਿੱਲਫੁਲ ਨੇ, ਜਿਹੜੇ ਕੰਮਕਾਜ ਕਰਨ ਵਾਲੇ ਲੋਕ ਨੇ, ਉਹ ਹਿਊਮਨ ਰਿਸੋਰਸ ਨੇ। ਫਿਜ਼ੀਕਲ ਰਿਸੋਰਸ ਮਤਲਬ ਪੈਸਾ, ਜ਼ਮੀਨ, ਮਸ਼ੀਨਾਂ ਵਗੈਰਾ ਵਗੈਰਾ। ਦੋਵਾਂ ਦਾ ਨੁਕਸਾਨ ਹੋ ਗਿਆ ਤਾਂ ਰਿਸੋਰਸਸ ਘਟ ਗਏ। ਜਦੋਂ ਰਿਸੋਰਸਸ ਘਟ ਗਏ ਤਾਂ ਕਿਹੜਾ ਕੇਸ ਹੈ? ਇੱਧਰ ਵਾਲਾ ਕੇਸ।
ਠੀਕ। ਉਲਟਾ ਦੇਖੋ, ਅਗਰ ਸਪੋਜ਼ ਕਰੋ ਸਰਕਾਰ ਦੀ ਕੋਈ ਤਕੜੀ ਘੈਂਟ ਜਿਹੀ ਸਕੀਮ ਆ ਗਈ ਜਿਹਦੇ ਨਾਲ ਲੋਕਾਂ ਦੇ ਵਿੱਚ ਲਗਾ ਲਓ ਐਜੂਕੇਸ਼ਨ ਵੱਧ ਜਾਵੇ, ਠੀਕ ਹੈ, ਲੋਕਾਂ ਦੇ ਵਿੱਚ ਇੰਪਲੋਇਮੈਂਟ ਵੱਧ ਜਾਵੇ, ਇਹੋ ਜਿਹੀ ਕੋਈ ਸਕੀਮ ਆ ਗਈ ਸਰਕਾਰ ਦੀ ਜਿਹਦੇ ਨਾਲ ਫਾਇਦਾ ਹੋਇਆ, ਤਾਂ ਓਬਵੀਅਸਲੀ ਉਹਦੇ ਨਾਲ ਰਿਸੋਰਸਿਸ ਇਨਕਰੀਜ਼ ਹੋਣਗੇ। ਜਦੋਂ ਰਿਸੋਰਸਿਸ ਇਨਕਰੀਜ਼ ਹੋਣਗੇ ਤਾਂ ਤੁਹਾਡਾ ਫਿਰ ਇਹ ਵਾਲਾ ਸੀਨ ਹੋਏਗਾ। ਠੀਕ। ਤਾਂ ਤੁਸੀਂ ਉੱਥੇ ਸਿਚੁਏਸ਼ਨ ਨੂੰ ਧਿਆਨ ਨਾਲ ਪੜ੍ਹਨਾ, ਤੁਸੀਂ ਦੇਖਣਾ ਵੀ ਇਹ ਸਿਚੁਏਸ਼ਨ ਦੇ ਨਾਲ ਰਿਸੋਰਸਿਸ ਵਧਣਗੇ ਕਿ ਰਿਸੋਰਸਿਸ ਘਟਣਗੇ। ਅਗਰ ਰਿਸੋਰਸਿਸ ਵਧ ਗਏ ਤਾਂ ਆਹ ਵਾਲਾ ਸੀਨ ਹੈ, PPC ਅੱਗੇ ਜਾਏਗੀ। ਅਗਰ ਰਿਸੋਰਸਿਸ ਘਟ ਗਏ ਤਾਂ PPC ਪਿੱਛੇ ਨੂੰ ਆ ਜਾਏਗੀ, ਲੈਫਟਵਰਡ ਸ਼ਿਫਟ ਮਾਰੇਗੀ। ਠੀਕ। ਅੱਗੇ ਦੇਖਣਾ, ਹੁਣ ਸ਼ਿਫਟ ਤੋਂ ਇਲਾਵਾ PPC rotate ਵੀ ਕਰਦੀ ਹੈ। ਹੁਣ ਰੋਟੇਸ਼ਨ ਤੁਹਾਨੂੰ ਮੈਂ ਦਿਖਾਇਆ ਵੀ ਇਹ ਇਦਾਂ ਇੱਕ ਪਾਸੋਂ ਫੜ ਕੇ ਐਵੇਂ ਹੁੰਦੀ ਹੈ ਰੋਟੇਸ਼ਨ। ਹੁਣ ਇਹ ਕਿਵੇਂ ਹੋਗੀ ਰੋਟੇਸ਼ਨ? ਦੇਖੋ ਕਿਵੇਂ ਹੋਈ ਰੋਟੇਸ਼ਨ। ਉਦੋਂ ਹੁੰਦੀ ਹੈ ਜਦੋਂ ਟੈਕਨੋਲੋਜੀ 'ਚ ਚੇਂਜ ਆਵੇ। ਤੇ ਜਦੋਂ ਆਪਾਂ ਟੈਕਨੋਲੋਜੀ ਦੇ ਵਿੱਚ ਚੇਂਜ ਦੀ ਗੱਲ ਕਰਦੇ ਹਾਂ, ਮੰਨ ਕੇ ਚੱਲੋ ਆਪਣੇ ਕੋਲ ਦੋ ਪ੍ਰੋਡਕਟ ਸੀਗੇ, ਇੱਕ ਪ੍ਰੋਡਕਟ ਦੀ ਟੈਕਨੋਲੋਜੀ ਚੇਂਜ ਆਇਆ, ਮੰਨ ਕੇ ਚੱਲੋ ਗੁੱਡ ਐਕਸ ਦੀ ਟੈਕਨੋਲੋਜੀ ਵਧੀਆ ਹੋ ਗਈ, ਵਾਈ ਦੀ ਉਵੇਂ ਹੀ ਆ, ਤਾਂ ਓਬਵੀਅਸਲੀ ਨਵੀਂ PPC good X ਵਾਸਤੇ ਵੱਧ ਕੇ ਬਣੂਗੀ। ਨਵੀਂ PPC good X ਵਾਸਤੇ ਵਧੂਗੀ ਸਿਰਫ। ਇੱਥੋਂ ਪੁਆਇੰਟ ਸ਼ੁਰੂ ਹੋ ਰਿਹਾ, X ਤੋਂ ਥੋੜਾ ਅੱਗੇ ਵਧ ਗਿਆ, X good ਵਾਸਤੇ ਪ੍ਰੋਡਕਸ਼ਨ ਜ਼ਿਆਦਾ ਹੋ ਗਈ ਹੈ, ਤਾਂ ਦੇਖੋ ਰੋਟੇਸ਼ਨ ਹੋ ਗਈ ਹੈ। ਤੇ ਅਗਰ ਗੁੱਡ Y ਵਾਸਤੇ ਟੈਕਨੋਲੋਜੀ ਵਧੀਆ ਮਿਲ ਜਾਵੇ ਤਾਂ ਗੁੱਡ Y ਵਾਸਤੇ PPC ਉੱਪਰ ਨੂੰ ਹੋ ਜੂਗੀ, ਵੱਧ ਜੂਗੀ। ਠੀਕ। ਹੁਣ ਮੇਨ ਪੁਆਇੰਟ ਆਂਦਾ, ਤੁਸੀਂ ਦਿਮਾਗ ਲਾਣਾ, ਅਗਰ ਦੋਨਾਂ ਵਾਸਤੇ ਟੈਕਨੋਲੋਜੀ ਵੱਧ ਜੇ ਫਿਰ ਕੀ ਹੋਊਗਾ? ਫਿਰ PPC ਦਾ ਹਾਲ ਕੀ ਹੋਊਗਾ? PPC rotate ਕਰੂਗੀ ਫਿਰ। ਇੱਥੇ ਵੀ ਰੋਟੇਸ਼ਨ ਦਾ ਕੇਸ ਹੈ, ਇੱਥੇ ਵੀ ਰੋਟੇਸ਼ਨ ਦਾ ਕੇਸ ਹੈ, ਪਰ ਜਦੋਂ ਦੋਨਾਂ ਦੀ ਟੈਕਨੋਲੋਜੀ ਵੱਧ ਗਈ ਤਾਂ ਫਿਰ PPC rotate ਨਹੀਂ ਕਰੂਗੀ, PPC shift ਕਰ ਜੂਗੀ। ਫਿਰ ਆਹ ਵਾਲਾ ਕੇਸ ਬਣ ਜਾਏਗਾ। ਫਿਰ ਪਹਿਲੀ PPC ਇੱਧਰ, ਨਵੀਂ PPC ਉੱਪਰਲੇ ਪਾਸੇ ਬਣ ਜੂ ਉਹਦੇ। ਠੀਕ ਹੈ, ਰਾਈਟਵਰਡ ਸ਼ਿਫਟ ਮਾਰੂਗੀ। ਓਕੇ, ਅੱਗੇ ਦੇਖੀਏ ਹੁਣ ਆਪਾਂ।